ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਇਸ ਵੀਡੀਓ ਦੇ ਵਿੱਚ ਆਪਾਂ ਅਗਲੇ ਸਾਲ ਲਈ ਪੂਸਾ ਵੀਹ ਨੱਬੇ ਦਾ ਬੀਜ ਜਿਹੜਾ ਹੈ ਉਹ ਰੱਖ ਰਹੇ ਹਾਂ ਅਤੇ ਝੋਨਾ ਵੱਢ ਰਹੇ ਹਾਂ ਕੁਛ ਕੁ ਇਸ ਪਰਪਸ ਦੇ ਲਈ। ਤਿੰਨ ਚਾਰ ਕੁ ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਜਦੋਂ ਆਪਾਂ ਬੀਜ ਰੱਖਣਾ। ਪਹਿਲੇ ਨੰਬਰ 'ਤੇ ਤਾਂ ਜੇ ਕੋਈ ਦੂਸਰੀ ਕਿਸਮ ਦਾ ਬੀਜ ਹੈ ਤਾਂ ਉਹ ਆਪਾਂ ਨੇ ਪਹਿਲਾਂ ਹੀ ਵੱਢ ਦੇਣਾ, ਜਾਂ ਮੌਕੇ 'ਤੇ ਆਪਾਂ ਉਸ ਨੂੰ ਉਹ ਬੂਟਾ ਵੱਢ ਕੇ ਅੱਡ ਰੱਖ ਸਕਦੇ ਹਾਂ। ਇਸ ਦੇ ਵਿੱਚ ਵੀ ਬਹੁਤ ਸਾਰੇ ਬਾਹਰੀ ਕਿਸਮ ਦੇ ਬੀਜ ਉਹ ਆ ਗਏ ਸੀਗੇ ਅਤੇ ਉਹ ਆਪਾਂ ਕੱਢ ਚੁੱਕੇ ਹਾਂ ਜਾਂ ਨਾਲ ਨਾਲ ਕੱਢ ਰਹੇ ਹਾਂ। ਦੂਜੇ ਨੰਬਰ ਦੇ ਉੱਪਰ ਬਿਮਾਰੀ, ਜਿੱਥੇ ਬਿਮਾਰੀ ਜ਼ਿਆਦਾ ਪਈ ਹੋਵੇ ਉਹ ਆਪਾਂ ਖੇਤਰ ਛੱਡ ਦੇਣਾ, ਉੱਥੋਂ ਆਪਾਂ ਨਹੀਂ ਵੱਢਣਾ, ਭਾਵੇਂ ਕਿ ਉਹ ਡੋਡੀ ਰੋਗ ਹੈ ਜਾਂ ਜਿਹਨੂੰ ਆਪਾਂ ਹਲਦੀ ਰੋਗ ਕਹਿ ਦਿੰਦੇ ਹਾਂ। ਜਿਹੜੀ ਦੈੜੀ ਦੇ ਵਿੱਚੋਂ ਜ਼ਿਆਦਾ ਪਿਆ ਉਹਦੇ ਨੇੜੇ ਤੇੜੋਂ ਆਪਾਂ ਛੱਡ ਦੇਣਾ, ਉਹ ਏਰੀਆ ਆਪਾਂ ਨਹੀਂ ਵੱਢਣਾ। ਅਤੇ ਇੱਕ ਤੀਸਰੇ ਨੰਬਰ ਦੇ ਉੱਪਰ ਜਿੱਥੇ ਕਿਤੇ ਝੋਨਾ ਡਿੱਗ ਗਿਆ ਜਾਂ ਦੈੜੀ ਦੇ ਵਿੱਚ ਡਿੱਗ ਗਿਆ ਦੌਗੀ 'ਚ, ਉਹ ਵੀ ਆਪਾਂ ਨਹੀਂ ਵੱਢਣਾ, ਉਹ ਵੀ ਆਪਾਂ ਛੱਡ ਦੇਣਾ। ਅਤੇ ਚੌਥੇ ਨੰਬਰ ਦੇ ਉੱਪਰ ਵੱਢਿਆ ਕਦੋਂ ਹੈ ਜਾਂ ਵੱਢਣਾ ਕਦੋਂ ਹੈ, ਉਦੋਂ ਆਪਾਂ ਜਦੋਂ ਅੱਸੀ ਪਰਸੈਂਟ ਜਿਹੜੀਆਂ ਇਹਦੀਆਂ ਬੱਲੀਆਂ ਨੇ ਪੀਲੀਆਂ ਹੋ ਜਾਣ ਤਾਂ ਉਦੋਂ ਲਗਭਗ ਅਠਾਰਾਂ ਤੋਂ ਵੀਹ ਕੁ ਪਰਸੈਂਟ ਤੱਕ ਮੋਇਸਚਰ ਇਹਦੇ 'ਚ ਰਹਿ ਜਾਂਦਾ ਹੁੰਦਾ, ਤਾਂ ਉਦੋਂ ਆਪਾਂ ਇਹਦੀ ਵਾਢੀ ਕਰਨੀ ਹੈ ਅਤੇ ਬਾਕੀ ਇਹ ਥੱਬਿਆਂ ਦੇ ਵਿੱਚ ਪਿਆ ਪਿਆ ਸੁੱਕ ਜੂਗਾ। ਅਤੇ ਇਹਦੇ ਲਈ ਇੱਕ ਮੋਟਾ ਜਿਹਾ ਫਾਰਮੂਲਾ ਜਿਹੜਾ ਹੈ ਉਹ ਅਠਾਈ ਦਿਨ ਜਦੋਂ ਪੰਜਾਹ ਪਰਸੈਂਟ ਫਲਾਵਰਿੰਗ ਹੋ ਗਈ ਹੋਵੇ ਉਸ ਤੋਂ ਬਾਅਦ ਝੋਨਾ ਤਿਆਰ ਹੋ ਜਾਂਦਾ। ਜਿਹੜੀਆਂ ਮੀਡੀਅਮ ਡਿਊਰੇਸ਼ਨ ਵਰਾਇਟੀਜ਼ ਨੇ ਜਿਵੇਂ ਪੀ ਆਰ ਇੱਕ ਸੌ ਇਕੱਤੀ ਹੈ, ਉਹਨਾਂ ਦੇ ਵਿੱਚ ਇਕੱਤੀ ਦਿਨਾਂ ਤੱਕ ਝੋਨਾ ਤਿਆਰ ਹੋ ਜਾਂਦਾ ਜਦੋਂ ਪੰਜਾਹ ਪਰਸੈਂਟ ਫਲਾਵਰਿੰਗ ਹੋ ਗਈ ਹੋਵੇ। ਅਤੇ ਜਿਹੜੀਆਂ ਲੰਬੀਆਂ ਵਰਾਇਟੀਜ਼ ਨੇ, ਲੰਬੀਆਂ ਕਿਸਮਾਂ ਨੇ, ਉਹਨਾਂ ਦੇ ਵਿੱਚ ਇਹ ਪੈਂਤੀ ਦਿਨ ਜਦੋਂ ਪੰਜਾਹ ਪਰਸੈਂਟ ਫਲਾਵਰਿੰਗ ਫੁੱਲ ਪੈ ਜਾਣ, ਬੂਰ ਪੈ ਜਾਵੇ, ਉਸ ਤੋਂ ਬਾਅਦ ਇਹ ਤਿਆਰ ਹੋ ਜਾਂਦਾ। ਬਾਕੀ ਜੇਕਰ ਉੱਲੀ ਦਾ ਖਦਸ਼ਾ ਫੇਰ ਵੀ ਹੈਗਾ ਤਾਂ ਆਪਾਂ ਇਹਦੇ 'ਚ ਲੂਣ ਵਾਲੇ ਪਾਣੀ ਦੇ ਵਿੱਚ ਇੱਕ ਆਲੂ ਸਿੱਟ ਕੇ ਜਦੋਂ ਆਲੂ ਉੱਪਰ ਤੈਰਨ ਲੱਗ ਜਾਵੇ ਤਾਂ ਉਹਦੇ ਵਿੱਚ ਦੀ ਆਪਾਂ ਬੀਜ ਨੂੰ ਕੱਢ ਸਕਦੇ ਹਾਂ। ਜਿਹੜਾ ਬੀਜ ਉੱਪਰ ਤੈਰਨ ਲੱਗ ਜੂਗਾ ਉਹਨੂੰ ਆਪਾਂ ਡਿਸਕਾਰਡ ਕਰ ਦਾਂਗੇ, ਯਾਨੀ ਕਿ ਕੱਢ ਦਾਂਗੇ। ਜਿਹੜਾ ਬੀਜ ਥੱਲੇ ਬੈਠ ਜੂਗਾ ਉਸ ਨੂੰ ਆਪਾਂ ਧੋ ਕੇ ਅਗਲੇ ਸਾਲ ਵਾਸਤੇ ਸਟੋਰ ਕਰ ਸਕਦੇ ਹਾਂ। ਤਾਂ ਇਹ ਸੀ ਕੁਛ ਕੁ ਮੋਟੀਆਂ ਮੋਟੀਆਂ ਜਿਹੀਆਂ ਗੱਲਾਂ ਜਿਨ੍ਹਾਂ ਦਾ ਧਿਆਨ ਰੱਖ ਕੇ ਆਪਾਂ ਬੀਜ ਜਿਹੜਾ ਹੈ ਉਹਨੂੰ ਅਗਲੇ ਸਾਲ ਲਈ ਤਿਆਰ ਕਰ ਸਕਦੇ ਹਾਂ, ਰੱਖ ਸਕਦੇ ਹਾਂ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।